ਆਪਾਂ ਇੱਕੋ ਗੱਲ ਕਹਿੰਦੇ ਆ, ਇੰਨੇ ਭਰਾ ਬੈਠੇ ਦੇਖੋ ਬਈ ਜੀ, ਬੜੇ ਭਰਾਵਾਂ ਨੇ ਵੀਡੀਓ ਦੇਖ ਕੇ ਬੀਜ ਬੀਜਣੇ ਆ, ਠੀਕ ਹੈ ਨਾ? ਤੇ ਤੇ ਕੱਲ ਨੂੰ ਜੇ ਕਿਤੇ ਬੀਜ ਕੋਈ ਨਿੱਕੀ ਰਹੇਗੀ ਤਾਂ ਆਪਾਂ ਸਾਰੇ ਗੁਨਾਹਗਾਰ ਹੋਵਾਂਗੇ।
ਹਾਈਬ੍ਰਿਡ ਉਹਨੇ ਸਾਨੂੰ ਪਟਾਤਾ ਜੀ। ਇਹਨਾਂ ਤੋਂ ਬੀਜ ਅਸੀਂ ਕਿੰਨੇ ਸਾਲ ਹੋ ਗਏ ਲੈ ਕੇ ਤੁਹਾਨੂੰ ਸਹੀ ਬੀਜ ਦਿੰਦੇ ਆ, ਸਹੀ ਬੰਦੇ ਆ ਜੀ, ਕੋਈ ਹੇਰਾ ਫੇਰੀ ਅੱਗੇ ਆਪਦੇ ਕਰਮਾਂ 'ਚ ਆਪਾਂ ਖੇਤ ਕੰਮ ਹੀ ਨਾ ਕਰਾਂਗੇ ਬਾਈ ਜੀ, ਉਹ ਤਾਂ ਫਿਰ ਇਹਨਾਂ ਦਾ ਕਸੂਰ ਨਹੀਂਗਾ ਜੀ।
ਦੇਖੋ ਵੀਰ, ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਆਏ ਗਿੱਦੜਬਾਹੇ, ਮਾਰ ਕੈਮਰਾ ਮਾੜਾ ਜ਼ੂਮ ਕਰਕੇ ਤਾਂ ਪੰਜਾਬ ਬੀਜ ਭੰਡਾਰ ਜੀ, ਪੰਜਾਬ ਵਾਲੇ ਜੀ ਪੂਰੇ ਮਸ਼ਹੂਰ ਆ ਜੀ, ਜਿਨ੍ਹਾਂ ਦੀ ਸੀ ਆਰ ਦੋ ਸੌ ਬਾਰਾਂ ਪਹਿਲਾਂ ਮਸ਼ਹੂਰ ਹੋਈ ਸੀ, ਹੁਣ ਇਹਨਾਂ ਨੇ ਦੋ ਵੀ ਨਵੇਂ ਤਿਆਰ ਕੀਤੇ ਆ ਜੀ, ਸੁਪਰ ਸੀ ਆਰ ਬਾਰਾਂ ਦੋ ਸੌ ਦੋ ਸੌ ਬਾਰਾਂ ਤੇ ਇੱਕ ਸੀ ਆਰ ਤਿੰਨ ਸੌ ਇੱਕੀ। ਤੇ ਅੱਜ ਤੁਹਾਡੀ ਗੱਲਬਾਤ ਕਰਾਉਂਦੇ ਆ। ਦੁਕਾਨ ਤਕਰੀਬਨ ਹਜੇ ਝੋਨੇ ਦਾ ਸੀਜ਼ਨ ਵੀ ਨਹੀਂ ਆਇਆ ਤੇ ਭਰੀ ਪਈ ਆ ਸੁੱਖ ਨਾਲ। ਆ ਜਾਓ, ਤੇ ਆ ਵੀ ਪਏ ਨੇ ਸਾਰੇ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਆ ਜਾਓ ਜੀ, ਇੱਧਰਲੇ ਪਾਸੇ ਆ ਜਾਂਦੇ ਜੀ। ਹੋਰ ਜੀ ਮਹਾਰਾਜ ਕੀ ਹਾਲ ਨੇ? ਹੋਰ ਜੀ ਠੀਕ ਹੈ ਜੀ?
ਵਧੀਆ ਬਾਈ ਜੀ, ਵਧੀਆ ਆਪਣੇ।
ਹੋਰ ਜੀ ਬਾਬੂ ਜੀ ਨਮਸਕਾਰ ਜੀ। ਤੇ ਬੀਜਾਂ ਬਾਰੇ ਤੁਹਾਨੂੰ ਪਤਾ ਜੀ ਝੋਨੇ ਦਾ ਸੀਜ਼ਨ ਆ ਗਿਆ ਜੀ, ਤੇ ਊਸ਼ਾ ਤਾਂ ਤੁਹਾਨੂੰ ਪਤਾ ਸਰਕਾਰ ਨੇ ਬੈਨ ਕਰਤੀ, ਠੀਕ ਹੈ ਨਾ?
ਹਾਂਜੀ ਹਾਂਜੀ, ਉਹ ਬੈਨ। ਹਾਂਜੀ,
ਤੇ ਕਿਹੜੇ ਬੀਜਾਂ ਦੀ ਐਤਕੀ ਜ਼ਿਆਦਾ ਮੰਗ ਰਹੂਗੀ ਤੇ ਕਿਹੜੇ ਬੀਜ ਘੈਂਟ ਨੇ, ਸਾਨੂੰ ਸਹੀ ਰਾਏ ਦਿਓ ਜੀ। ਦੇਖੋ ਜੀ, ਛੇ ਮਹੀਨਿਆਂ ਦੀ ਖੇਤੀ ਹੁੰਦੀ, ਅਗਲਾ ਢਿੱਡ ਬੰਨ ਕੇ ਕਰਦਾ, ਸਹੀ ਰਾਏ ਦਿਓ ਜੀ।
ਬਿਲਕੁਲ ਬਿਲਕੁਲ ਸਹੀ ਆ ਜਮਾਂ।
ਹਾਂਜੀ
ਜਿਹੜੀ ਪੰਜਾਬ ਸੀਡ ਕੰਪਨੀ ਦੇ ਵਿੱਚ ਜੋ ਵੀ ਰਾਏ ਮਿਲੂਗੀ, ਬਿਲਕੁਲ ਸਹੀ ਮਿਲੂਗੀ, ਕਿਉਂਕਿ ਅਸੀਂ ਵੀ ਜਿਹੜਾ ਸਾਡੀ ਇਹ ਕੰਪਨੀ ਨਹੀਂ, ਮਤਲਬ ਸਾਡਾ ਇੱਕ ਪਰਿਵਾਰ ਹੀ ਹੈ।
ਹਾਂਜੀ ਹਾਂਜੀ,
ਸਾਡੇ ਕੋਲੇ ਜੇ ਜ਼ਿਮੀਂਦਾਰ ਬਾਈ ਬੀਜ ਲੈਣ ਆਏ ਬੈਠਿਆ ਹੈ, ਇਹ ਸਾਡੇ ਇੱਕ ਪਰਿਵਾਰ ਦੇ ਮੈਂਬਰ ਹੈ, ਠੀਕ ਹੈ ਨਾ?
ਹਾਂ ਪਰਿਵਾਰ ਹੈ ਜੀ। ਹਾਂਜੀ ਹਾਂਜੀ,
ਵੀ ਜੋ ਜੇ ਅਸੀਂ ਇਹਨਾਂ ਨੂੰ ਸੱਚੀਆਂ ਗੱਲਾਂ ਦੱਸਦੇ ਹਾਂ, ਫੇਰ ਹੀ ਸਾਡੇ ਕੋਲ ਬਾਰ-ਬਾਰ ਆਉਂਦੇ ਆ, ਠੀਕ ਹੈ ਨਾ?
ਫੇਰ ਹੀ ਆਉਂਦੇ ਬਾਰ-ਬਾਰ। ਆ ਵੇਖੋ, ਆ ਬੈਠੇ ਵੀ ਆ, ਕੈਮਰਾ ਮਾਰਦੇ ਮਾੜਾ ਜਿਹਾ ਇੱਧਰ ਪਤਾ ਲੱਗ ਜੂ, ਜ਼ਿਮੀਂਦਾਰ ਭਰਾ ਬੈਠੇ ਵੀ ਆ। ਤੇ ਹਾਂਜੀ ਦੱਸੋ ਜੀ।
ਤੇ ਜਿਸ ਤਰ੍ਹਾਂ ਹੁਣ ਜਿਵੇਂ ਪੂਸਾ ਚੁਤਾਲੀ ਤੇ ਪੀਲਾ ਪੂਸਾ ਬੈਨ ਹੈ, ਠੀਕ ਹੈ, ਜਿਹੜੀ ਸੁਪਰ ਦੋ ਸੌ ਸੀ ਆਰ, ਸੁਪਰ ਸੀ ਆਰ ਦੋ ਸੌ ਬਾਰਾਂ ਜਿਹੜੀ ਵੈਰਾਈਟੀ ਹੈ, ਇਹ ਅਗੇਤੀ ਵੈਰਾਈਟੀ ਹੈ, ਅਗੇਤੀ ਵੈਰਾਈਟੀ ਹੈ।
ਹਾਂਜੀ ਹਾਂਜੀ ਹਾਂਜੀ, ਅਗੇਤੀ ਵੈਰਾਈਟੀ ਹੈ ਜੀ,
ਇਹਦੀ ਖਾਸੀਅਤ ਇਹ ਬਾਈ ਬਿੱਲਾ ਜੀ, ਜਿਹੋ ਜਿਹਾ ਮਰਜ਼ੀ ਵਾਹਣ ਹੋਵੇ ਤੁਹਾਡਾ,
ਰੇਤਲਾ ਹੋਵੇ, ਡਾਕਰ ਹੋਵੇ, ਦਰਮਾਨਾ ਹੋਵੇ।
ਡਾਕਰ ਹੋ ਗਿਆ, ਹਾਂ ਹਾਂ, ਤੇ ਬੜੀ ਕਾਮਯਾਬ ਵੈਰਾਈਟੀ ਹੈ।
ਅੱਛਾ ਜੀ,
ਜ਼ਿਮੀਂਦਾਰਾਂ ਦੀ ਇਹ ਪਹਿਲੀ ਪਸੰਦ ਕਿਉਂ ਬਣੀ ਹੈ?
ਹਾਂਜੀ,
ਇੱਕ ਤਾਂ ਇਹਨੂੰ ਕੋਈ ਫੰਗਸ ਦੀ ਬਿਮਾਰੀ ਹੈ ਨਹੀਂ।
ਇਹ ਜਿਹੜੀ ਸੁਪਰ ਹੈ ਜੀ?
ਹਾਂ, ਸੁਪਰ ਸੀ ਆਰ ਦੋ ਸੌ ਬਾਰਾਂ, ਇਹਨੂੰ ਕੋਈ ਬਿਮਾਰੀ ਹੈ ਨਹੀਂ ਗੀ, ਫੰਗਸ ਦੀ ਹੈ ਨਹੀਂ ਗੀ।
ਅੱਛਾ ਅੱਛਾ, ਸੁਪਰ ਜੀ, ਹਾਂਜੀ, ਠੀਕ ਹੈ ਜੀ।
ਕੋਈ ਹੋਪਰ ਵਾਲੀ ਵੀ ਜੇ ਜ਼ਰੂਰਤ ਪਵੇ ਤਾਂ ਕਰ ਸਕਦਾ, ਨਹੀਂ ਇਹ ਤੇ ਕੋਈ ਜ਼ਰੂਰਤ ਨਹੀਂ, ਹੋਪਰ ਵੀ ਨਹੀਂ ਆਉਂਦਾ, ਕਿਉਂਕਿ ਜਿਹੜੀ ਇਹਦੀ ਪਾਈਪ ਹੈ ਬਹੁਤ ਮਜ਼ਬੂਤ ਹੈ।
ਛੇਤੀ ਤੇ ਹੋਪਰ ਵੀ ਨਹੀਂ ਆਉਂਦਾ ਛੇਤੀ ਤੇ, ਠੀਕ ਹੈ ਜੀ। ਗੱਲ ਗੱਲ ਰਾਜਾ ਜੀ ਉਨੀ ਕਿਹੋ ਜਿੰਨੀ ਪੁੱਗ ਜੇ ਕੱਲ ਨੂੰ ਲੋਕ ਆਪਣੇ ਮੰਗਰ ਪੈ ਜਾਣਗੇ ਤੇ, ਠੀਕ ਹੈ ਜੀ।
ਹਾਂ ਹਾਂ ਭਾਈ ਜੀ, ਇਹ ਜ਼ਿਮੀਂਦਾਰਾਂ ਦੇ ਰਿਜ਼ਲਟ ਹੈ।
ਜ਼ਿਮੀਂਦਾਰਾਂ ਦਾ ਰਿਜ਼ਲਟ ਹੈ, ਪੁੱਛਾਂਗੇ ਜ਼ਿਮੀਂਦਾਰਾਂ ਨੂੰ ਭਰਾਵਾਂ ਨੂੰ ਤਾਂ।
ਹਾਂ ਹਾਂ, ਜ਼ਿਮੀਂਦਾਰਾਂ ਨੂੰ ਪੁੱਛ ਲਓ। ਅਸੀਂ ਕੋਈ ਤੁਹਾਨੂੰ ਵੈਰਾਈਟੀ ਦਿੰਦੇ ਹਾਂ, ਅਸੀਂ ਕੋਈ ਉਨੀ ਕੀ ਗੱਲ ਕਰਕੇ ਦੇ ਦਈਏ, ਇਹ ਤਾਂ ਤੁਹਾਡੇ ਸਾਹਮਣੇ ਆ ਜਾਣੀ ਭਾਈ।
ਸਭ ਤੋਂ ਵੱਡੀ ਗੱਲ ਤਾਂ ਇੱਕ ਠੱਗੀ ਬਹੁਤ ਹੋ ਰਹੀ ਹੈ, ਹੋਰ ਝੋਲੇ 'ਚ ਹੋਰ ਪਾ ਕੇ ਦਿੱਤੀ ਜਾ ਰਹੀ ਹੈ, ਠੱਗੀਆਂ ਬਹੁਤ ਹੋ ਰਹੀਆਂ।
ਆ ਦਿੱਤੀ ਜਾ ਰਹੀ ਹੈ। ਹਾਂਜੀ, ਆ ਰਹੀ ਹੈ। ਸਾਡੇ ਕੋਲ ਬਾਰਾਂ ਦੇ ਬਥੇਰੇ ਫੋਨ ਆਉਂਦੇ ਲੋਕਾਂ ਦੇ, ਇਹ ਇੱਥੋਂ ਲਿਆ ਸੀ, ਸਾਡੇ ਇਸ ਤਰ੍ਹਾਂ ਹੋ ਗਿਆ।
ਹਾਂਜੀ ਹਾਂਜੀ ਹਾਂਜੀ,
ਪਰ ਅਸੀਂ ਇਹਨੇ ਵੀ ਜੇ ਤੁਹਾਡੀ ਇਹ ਛੇ ਮਹੀਨਿਆਂ ਦੀ ਖੇਤੀ ਹੈ, ਜੇ ਤੁਸੀਂ ਬੀਜ ਲੈਣਾ ਉੱਥੇ ਆਓ ਜਿਹੜੇ ਦੇ ਜਨਮਦਾਤਾ ਹੈ, ਇੱਕ ਵਾਰੀ ਰਾਏ ਲੈਣ ਜ਼ਰੂਰ ਆਓ।
ਠੀਕ ਹੈ ਜੀ। ਇਹ ਜਨਮਦਾਤਾ ਮੰਨ ਕੇ ਪੰਜਾਬ ਵਾਲਿਓ ਤੁਸੀਂ ਹੋ, ਇਹਦਾ ਦੋ ਸੌ ਬਾਰਾਂ ਦਾ ਜਨਮਦਾਤਾ ਤੁਸੀਂ ਹੋ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂ, ਦੋ ਤੁਸੀਂ ਅਸੀਂ ਹਾਂ ਜੀ। ਹਾਂ, ਵੀ ਜਦ ਤੋਂ ਬੀਜ ਲਓ ਤੇ ਨਾ ਲਓ, ਪਰ ਇੱਕ ਵਾਰੀ ਰਾਏ ਜ਼ਰੂਰ ਲੈ ਕੇ ਜਾਓ।
ਤੇ ਹੋਰ ਕਿਹੜੇ ਕਿਹੜੇ ਬੀਜ ਇੱਕ ਇੱਕ ਹੋਰ ਕਿਹੜੇ ਕੱਢਿਆ ਜੀ?
ਇੱਕ ਜਿਹੜਾ ਅਸੀਂ ਮੂੰਗੀ ਦਾ ਜਿਹੜਾ ਇੱਕ ਵੈਰਾਈਟੀ ਦਿੱਤੀ ਹੈ ਜੀ, ਸਲਾਮ ਪੰਜ ਸੌ ਪੱਚੀ, ਉਹ ਵੀ ਤੁਹਾਡੇ 'ਚ ਇਕੱਲੇ ਬੋਰਾਂ ਦਾ ਪਾਣੀ ਹੋਵੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਝਾੜ ਬਹੁਤ ਵਧੀਆ ਹੈ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਅੱਛਾ ਜੀ, ਠੀਕ ਹੈ ਜੀ,
ਇੱਕ ਇਹਨੂੰ ਜਿਹੜਾ ਪੀਲਾ ਰੋਗ ਹੈ, ਪੀਲੇ ਪੱਤੇ ਵਾਲਾ, ਉਹ ਨਹੀਂ ਪੈਂਦਾ।
ਦੂਜਾ ਜਿਹੜਾ ਝੋਨੇ ਦੀ ਅਸੀਂ ਵੈਰਾਈਟੀ ਦਿੱਤੀ ਹੈ ਪਿਛਲੇ ਸਾਲ ਸੀ ਆਰ ਤਿੰਨ ਸੌ ਇੱਕੀ।
ਸੀ ਆਰ ਤਿੰਨ ਸੌ ਇੱਕੀ ਆਹ ਵੈਰਾਈਟੀ ਹੈ ਜੀ।
ਹਾਂ, ਸੀ ਆਰ ਤਿੰਨ ਸੌ ਇੱਕੀ ਜੀ। ਇਹ ਵੈਰਾਈਟੀ ਜਿਹੜੀ ਹੈਗੀ ਚੰਗੇ ਵਾਹਣ ਚੰਗੇ ਪਾਣੀ ਦੀ ਵੈਰਾਈਟੀ ਹੈ,
ਚੰਗੇ ਵਾਹਨ ਤੇ ਚੰਗੇ ਪਾਣੀ ਦੀ ਵੈਰਾਈਟੀ ਹੈ ਇਹ।
ਚੰਗੇ ਵਾਹਣ ਦੀ। ਪਰ ਸਾਡੇ ਕੋਲ ਜਿਹੜੇ ਜ਼ਿਮੀਂਦਾਰ ਬਾਈ ਆਏ ਬੈਠੇ ਆ, ਇਹਨਾਂ ਨੇ ਮੀਡੀਅਮ ਵਾਹਣ ਦੇ ਵਿੱਚ ਵੀ ਲਾਇਆ, ਇਹਨਾਂ ਦੇ ਵੀ ਨੱਬੇ ਨੱਬੇ ਮਣ ਹੋਇਆ।
ਹਾਂਜੀ, ਨੱਬੇ ਨੱਬੇ ਮਣ। ਗੱਲਬਾਤ ਕਰਾਂਗੇ, ਇਹਨਾਂ ਨੂੰ ਪੁੱਛਾਂਗੇ ਆਪਾਂ।
ਹਾਂ, ਗੱਲਬਾਤ ਕਰ ਲਿਓ। ਹਾਂਜੀ, ਜਿਹੜਾ ਇਹ ਵੈਰਾਈਟੀ ਜਿਹੜੀ ਮਾਝੇ ਤੇ ਦੁਆਬੇ ਵਾਸਤੇ ਦਾ ਵਰਦਾਨ ਹੈ ਜੀ, ਉੱਥੇ ਪੰਤਾਲੀ ਛਿਆਲੀ ਕੁਇੰਟਲ ਤੱਕ ਵੀ ਗਈ ਹੈ, ਇਹ ਛਿਆਲੀ ਕੁਇੰਟਲ ਤੱਕ ਗਈ ਹੈ।
ਹਾਂਜੀ ਹਾਂਜੀ। ਪੰਤਾਲੀ ਛਿਆਲੀ ਕੁਆਟਲ ਕਾਰਡ ਵਾਹਨ ਤੇ।
ਹਾਂਜੀ ਹਾਂ, ਤੇ ਪੈਂਤੀ ਛੱਤੀ ਇਹਦੀ ਮੈਕਸਿਮਮ ਐਵਰੇਜ ਝਾੜ ਹੈ।
ਹਾਂਜੀ, ਨਹੀਂ ਨਹੀਂ
ਬਿਮਾਰੀ ਇਹਨੂੰ ਵੀ ਕੋਈ ਹੈ ਨਹੀਂ। ਬਾਰਾਂ ਨਾਲੋਂ ਪੰਦਰਾਂ ਵੀਹ ਦਿਨ ਬਾਈ ਜੀ ਘੱਟ ਲਊਗੀ ਇਹ।
ਠੀਕ ਹੈ। ਬਾਰਾਂ ਨੌ ਪੰਦਰਾਂ ਵੀ ਮੰਨ ਕੇ ਇੱਕ ਸੌ ਚਾਲੀ ਕੁ ਦਿਨ ਲਾ ਲਓ,
ਹਾਂ, ਇੱਕ ਸੌ ਚਾਲੀ ਦਿਨ ਸਮੇਤ ਪਨੀਰੀ ਸਮੇਤ, ਹਾਂ, ਇੱਕ ਸੌ ਚਾਲੀ ਦਿਨ ਲਊਗੀ ਤੇ ਡਿੱਗਦੀ ਇਹ ਵੀ ਨਹੀਂ।
ਸਮੇਤ ਪਨੀਰ ਇੱਕ ਸੌ ਚਾਲੀ ਦਿਨ ਲਊਗੀ, ਡਿੱਗਦੀ ਇਹ ਵੀ ਨਹੀਂ।
ਹਾਂ, ਤੇ ਫੰਗਸ ਦੀਆਂ ਦਸ ਜਿਹੜੀਆਂ ਬਿਮਾਰੀਆਂ ਉਹਦਾ ਕੱਦ ਮੰਨ ਕੇ ਚਲੋ ਇੱਕ ਸੌ ਸੱਤ ਅੱਠ ਸੈਂਟੀਮੀਟਰ।
ਤੇ ਇਹਦਾ ਕੱਦ ਕਿੰਨਾ ਕੁ ਤਕਰੀਬਨ ਜੀ? ਠੀਕ ਹੈ ਜੀ।
ਹਾਂਜੀ, ਮੀਡੀਅਮ ਜਿਹਾ ਕੱਦ ਆ, ਕੋਈ ਜ਼ਿਆਦਾ ਆ ਫੰਗਸ ਵੀ ਨਹੀਂ ਜ਼ਿਆਦਾ ਆਉਂਦੀ।
ਤੇ ਫੰਗਸ ਵੀ ਨਹੀਂ ਜ਼ਿਆਦਾ ਆਉਂਦੀ ਇਹਨੂੰ। ਠੀਕ ਹੈ ਜੀ,
ਗ੍ਰੇਨ ਗ੍ਰੇਨ ਦੀ ਕੁਆਲਿਟੀ ਬੜੀ ਗੋਲਡਨ ਕਲਰ ਦੀ।
ਠੀਕ ਹੈ ਜੀ।
ਹਾਂਜੀ।
ਜੀ ਬਾਈ ਜੀ, ਕੀ ਹਾਲ ਨੇ?
ਠੀਕ ਠਾਕ ਜੀ, ਬਹੁਤ ਵਧੀਆ।
ਤੇ ਆਹ ਜਿਹੜੀ ਸੇਠ ਕਹਿ ਰਹੇ ਆ ਵੀ ਤਿੰਨ ਸੌ ਇੱਕੀ ਤੋਂ ਬੀਜੀ ਸੀ ਪਿਛਲੀ ਵਾਰ,
ਹਾਂਜੀ, ਪਿਛਲੇ ਸਾਲ ਦੋ ਸਾਲ ਹੋ ਗਏ ਜੀ ਮੈਨੂੰ ਇਹ ਤਿੰਨ ਸੌ ਇੱਕੀ ਵੈਰਾਈਟੀ ਕਰ ਰਹੇ ਆ।
ਕਿਵੇਂ ਨਿਕਲਿਆ?
ਬਹੁਤ ਵਧੀਆ ਜੀ। ਮੇਰੇ ਪਿਛਲੇ ਸਾਲ ਨੱਬੇ ਮਣ ਦਾ ਝਾੜ ਦਿੱਤਾ ਜੀ ਦਰਮਿਆਨੀ ਜ਼ਮੀਨ 'ਚ।
ਕਿਹੜਾ ਪਿੰਡ ਆ?
ਪੱਕਾ ਕਲਾ ਪਿੰਡ ਹੈ ਜੀ, ਬਠਿੰਡਾ ਜ਼ਿਲ੍ਹਾ।
ਬਠਿੰਡਾ ਜ਼ਿਲ੍ਹਾ, ਪੱਕਾ ਕਲਾਂ।
ਹਾਂਜੀ, ਦਰਮਿਆਨਾ ਵਾਹਣ ਜੀ।
ਤੇ ਦਰਮਾਨਾ ਵਾਹਨ ਸੀਗਾ। ਤੇ ਤੁਸੀਂ ਬੀਜੀ ਤਿੰਨ ਸੌ ਇੱਕੀ ਜੀ?
ਹਾਂਜੀ ਹਾਂਜੀ, ਪਥਰਾਲਾ ਪਿੰਡ ਆ ਬਾਈ ਜੀ ਸਾਡਾ, ਤੇ ਸਾਡੇ ਵੀ ਬਹੁਤ ਵਧੀਆ ਝਾੜ ਰਿਹਾ ਇਹਦਾ ਵੈਰਾਈਟੀ ਦਾ।
ਹਾਂਜੀ। ਅੱਛਾ ਜੀ।
ਇੱਕ ਇਹਦੀ ਮੇਨ ਗੱਲ ਇਹ ਹੈ ਜੀ ਵੈਰਾਈਟੀ ਦੀ, ਜਿਵੇਂ ਆਪਣੇ ਪਰਾਲੀ ਦੀ ਸਮੱਸਿਆ ਨਾ ਪੰਜਾਬ ਦੇ ਵਿੱਚ ਆ ਰਹੀ ਹੈ, ਇਹਦੀ ਪਰਾਲੀ ਨਹੀਂ ਇੰਨੀ ਬਣਦੀ ਜੀ, ਬਹੁਤ ਬਹੁਤ ਘੱਟ ਪਰਾਲੀ ਹੈ ਜੀ ਇਹਦੀ, ਵਿੱਚ ਦੱਬੀ ਜਾ ਸਕਦੀ ਹੈ।
ਹਾਂਜੀ ਹਾਂਜੀ। ਪਰਾਲੀ ਥੋੜੀ ਹੈ ਇਹਦੀ, ਵਿੱਚ ਦੱਬ ਸਕਦੇ ਆ ਸੁਪਰ ਸੀਡਰ ਨੂੰ।
ਅਸੀਂ ਦੱਬੀ ਹੈ ਜੀ ਇਸ ਸਾਲ, ਬੀਜੀ ਹੈ, ਕਣਕ ਵੀ ਬਹੁਤ ਸੋਹਣੀ ਖੜੀ ਹੈ ਉੱਥੇ ਜੀ ਜਿੱਥੇ ਇਹ ਵੈਰਾਈਟੀ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇੱਕ ਇਹ ਵਾਹਣ ਦਾ ਜ਼ੋਰ ਨਹੀਂ ਬੜਾ ਲਵਾਉਂਦੀ ਜੀ, ਨਾ ਨਹੀਂ ਲਵਾਉਂਦੀ ਨਾਰਮਲ ਵੀ ਇੰਨਾ ਵੀ
ਜੋਨ ਨਹੀਂ ਵਾਹਨ ਲੰਮਦੀ। ਤੇ ਜਿਵੇਂ ਛੱਬੀ ਬੜੀ ਮਸ਼ਹੂਰ ਆ ਕਿ ਬਰੋਬਰ ਆ ਉਹਦੇ।
ਨਹੀਂ, ਉਹਨੂੰ ਉਹਦੇ ਬਰੋਬਰ ਹੀ ਹੈ ਜੀ ਇਹ। ਹਾਂਜੀ, ਉਹਨੂੰ ਮਾਤ ਦੇਣ ਵਾਲੀ ਉਹਦੇ ਮੁਕਾਬਲੇ ਦੀ ਵੈਰਾਈਟੀ ਹੈ ਜੀ ਇਹ।
ਅੱਛਾ ਜੀ।
ਹਾਂਜੀ, ਇੱਕ ਫੰਗਸ ਦੀ ਵੀ ਪ੍ਰੋਬਲਮ ਘੱਟ ਆਉਂਦੀ ਹੈ ਜੀ ਇਹ 'ਚ, ਬਹੁਤ ਘੱਟ ਫੰਗਸ ਹੈ।
ਤੇ ਹਾਂਜੀ ਹਾਂਜੀ, ਫੰਗਸ ਦੀ ਵੀ ਘੱਟ ਹੈ ਜੀ। ਆਪ ਆਪਣਾ ਪਿੰਡ ਜੀ ਕਿਵੇਂ ਕਿਵੇਂ ਬੀਜੀ ਸੀ ਇਹ?
ਪਥਰਾਲਾ ਬਾਈ ਜੀ ਆਪਣਾ ਪਿੰਡ। ਹਾਂਜੀ ਬਾਈ, ਦੋ ਸਾਲ ਹੋ ਗਏ ਆਪਾਂ ਨੂੰ ਲਾਉਂਦਿਆਂ ਨੂੰ। ਇਹ ਬਹੁਤ ਵਧੀਆ ਵੈਰਾਈਟੀ ਹੈ।
ਅੱਛਾ ਜੀ,
ਜਿਵੇਂ ਬਾਈ ਗੱਲ ਕਰਦੇ ਫੰਗਸ ਦੀ, ਫੰਗਸ ਤਾਂ ਬਿਲਕੁਲ ਹੀ ਨਹੀਂ ਆਉਂਦੀ ਇਹਨੂੰ।
ਅੱਛਾ।
ਜਿਵੇਂ ਆਪਾਂ ਲਾਉਣੇ ਆ ਸਿੱਧੀ ਪਨੀਰੀ, ਕੋਈ ਡੱਕਾ ਨਹੀਂ ਮੱਚਦਾ ਇਹਦਾ।
ਤੇ ਦੋ ਸੌ ਸੁਪਰ ਦੋ ਸੌ ਬਾਰਾਂ ਤਾਂ ਨਹੀਂ ਬੀਜੀ?
ਵਧੀਆ। ਸੁਪਰ ਦੋ ਸੌ ਬਾਰਾਂ ਵੀ ਲਾਉਣੇ ਆ, ਪਹਿਲਾਂ ਸੁਪਰ ਦੋ ਸੌ ਬਾਰਾਂ ਹੀ ਲਾਉਂਦੇ ਸੀ ਬਈ, ਦੋ ਸਾਲ ਹੀ ਹੋਏ ਇਹਨੂੰ ਲਾਉਂਦੇ ਨੂੰ।
ਅੱਛਾ ਜੀ,
ਸੁਪਰ ਦੋ ਸੌ ਬਾਰਾਂ ਵੀ ਬਹੁਤ ਵਧੀਆ ਵੈਰਾਈਟੀ ਹੈ।
ਹਾਂਜੀ, ਉਦੋਂ ਵੀ ਚੰਗੀ।
ਇੱਕ ਤਿੰਨ ਸੌ ਇੱਕੀ ਉਦੋਂ ਵੀ ਚੰਗੀ ਹੈ ਜੀ। ਹਾਂਜੀ, ਇਹ ਨੱਬੇ ਪਚਾਨਵੇਂ ਮਣ ਆਮ ਹੀ ਮੰਨ ਲਓ ਜੀ ਆਪਾਂ ਨਾਰਮਲ ਸੇਵਾ ਦੀ ਹੁੰਦੀ ਹੈ।
ਠੀਕ ਹੈ ਜੀ। ਕਿਹੜਾ ਪਿੰਡ ਹੈ ਜੀ?
ਪੱਕਾ ਕਲਾਂ ਜੀ।
ਪੱਕਾ ਕਲਾਂ ਜੀ।
ਹਾਂਜੀ, ਅਸੀਂ ਦੋ ਸੌ ਬਾਰਾਂ ਲਾਇਆ ਸੀਗਾ ਜੀ, ਸੁਪਰ ਦੋ ਸੌ ਬਾਰਾਂ।
ਤੇ ਅੱਛਾ ਜੀ, ਅੱਛਾ ਜੀ, ਅੱਛਾ ਜੀ।
ਬਹੁਤ ਵਧੀਆ ਝਾੜ ਰਿਹਾ ਉਹਦਾ, ਅਤੇ ਮੰਨ ਕੇ ਚੱਲ ਵੀ ਕੋਈ ਵੀ ਪਾਣੀ 'ਤੇ ਦਰਮਿਆਨੇ ਵਾਹਣ 'ਤੇ ਸਾਰੇ ਕਿਤੇ ਵਧੀਆ ਹੋ ਜਾਂਦਾ।
ਸੁਪਰ ਦੋ ਸੌ ਬਾਰਾਂ ਦਰਮਿਆਨੇ ਪਾਣੀ ਤੇ ਵੀ ਹੋਈ ਹੈ।
ਹਾਂਜੀ ਹਾਂਜੀ, ਹੋਈ ਹੈ।
ਕਿੱਥੋਂ ਤੱਕ ਔਸਤਨ ਝਾੜ ਪਿਆ?
ਔਸਤ ਸਾਡੀ ਸਤਾਨਵੇਂ ਮਣ ਪਿਛਲੇ ਸਾਲ ਨਿਕਲਿਆ ਸੀਗਾ।
ਸਤਾਨਵੇਂ ਮਣ ਬਹੁਤ ਹੋ ਜਾਂਦਾ
ਹਾਂ, ਸਤਾਨਵੇਂ ਮਣ ਮੰਨ ਕੇ ਚੱਲ, ਪਚਾਨਵੇਂ ਮਣ, ਸਤਾਨਵੇਂ ਇੱਥੇ ਰਹਿੰਦਾ ਸੀਗਾ ਜੀ।
ਸੁਪਰ ਦੋ ਸੌ ਬਾਰਾਂ ਦਾ ਨਿਕਲਿਆ ਨਾ।
ਹਾਂਜੀ, ਬਹੁਤ ਵਧੀਆ ਵਰਾਇਟੀ। ਹਾਂਜੀ ਹਾਂਜੀ, ਨਿਕਲਿਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਹੋਰ ਬਾਈ ਜੀ, ਤੁਸੀਂ ਤੁਹਾਡਾ ਕਿਹੜਾ ਪਿੰਡ ਹੈ ਜੀ?
ਆਪਣਾ ਪਥਰਾਲਾ ਪਿੰਡ ਆ ਬਾਈ, ਅਤੇ ਆਪਣਾ ਹੀ ਵੀਰੇ ਤਿੰਨ ਸੌ ਇੱਕੀ ਲਾਇਆ ਸੀਗਾ ਆਪਾਂ, ਅਤੇ ਬਹੁਤ ਵਧੀਆ ਝਾੜ ਰਿਹਾ ਝੋਨੇ ਦਾ, ਅਤੇ ਝੋਨਾ ਸੋਹਣਾ ਬੜਾ ਬਾਅਦ ਦੇ ਵਿੱਚ ਵਿਕਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਅਤੇ ਬੰਦੇ ਦਾ ਮਨ ਵੀ ਪੂਰੀ ਤਰ੍ਹਾਂ ਖੁਸ਼ ਹੁੰਦਾ ਲਾ ਕੇ।
ਅੱਛਾ ਜੀ, ਅੱਛਾ ਜੀ, ਠੀਕ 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 ਹੈ ਜੀ।
ਵਧੀਆ ਵਰਾਇਟੀ ਹੈ।
ਤੇ ਆਪਾਂ ਇਸ ਟਾਈਮ ਪੰਜਾਬ ਵਾਲਿਆਂ ਦੀ ਦੁਕਾਨ ਦੇ ਵਿੱਚ ਖੜੇ ਆ। ਆਪਾਂ ਸਾਰੇ ਭਰਾਵਾਂ ਤੋਂ ਗੱਲਾਂ ਬਾਤਾਂ ਪੁੱਛੀਆਂ ਗਈਆਂ, ਸਾਰਿਆਂ ਨੇ ਸਹਿਜੀ ਦਿੱਤੀ ਹੈ ਬੀਜ ਬਾਰੇ। ਦੇਖੋ, ਆਪਾਂ ਇੱਕੋ ਗੱਲ ਕਹਿੰਦੇ ਆ, ਇੰਨੇ ਭਰਾ ਬੈਠੇ, ਦੇਖੋ ਵੀ ਜੀ ਬੜੇ ਭਰਾਵਾਂ ਨੇ ਵੀਡੀਓ ਦੇਖ ਕੇ ਬੀਜ ਬੀਜਣੇ ਆ, ਠੀਕ ਹੈ ਨਾ? ਤੇ ਤੇ ਕੱਲ ਨੂੰ ਜੇ ਕਿਤੇ ਬੀਜ ਕੋਈ ਨਿੱਕੀ ਰਹਿ ਗਈ ਤਾਂ ਆਪਾਂ ਸਾਰੇ ਗੁਨਾਹਗਾਰ ਹੋਵਾਂਗੇ। ਜੇ ਤਾਂ ਗੱਲ ਇਹ ਵੀ ਆਪਣੇ ਨਿਕਲੀ ਆ।
ਸਹੀ ਗੱਲ ਆ ਬਾਈ। ਇਹ ਬਾਈ ਜੀ ਆਪਣੇ ਭਰਾਵਾਂ ਨਾਲ ਆਪਣਾ ਕੋਈ ਕਿਸੇ ਨਾਲ ਕੋਈ ਇਹਨਾਂ ਨਾਲ ਬੜਾ ਮੋਹ ਪ੍ਰੇਮ ਨਹੀਂ, ਆਪਾਂ ਕਹਿੰਦੇ ਵੀ ਚੰਗਾ ਵੀ ਬੀਜੋ ਤੇ ਜ਼ਿਮੀਂਦਾਰ ਕਾਮਯਾਬ ਹੋਊਗਾ। ਹੁਣ ਸਰਕਾਰਾਂ ਦੇਖੋ ਕਿੰਨਾ ਆਪਣਾ ਤਾਂ ਗਲਤ ਪ੍ਰਭਾਵ ਕਰ ਰਹੀਆਂ।
ਹਾਂਜੀ ਹਾਂਜੀ
ਹੁਣ ਹੋਰ ਦੁਕਾਨਾਂ ਤੋਂ ਬੀਜ ਲੈ ਗਏ ਸੀ ਇੱਥੋਂ, ਇਹਨਾਂ ਨੇ ਇਹਨਾਂ ਤੇ ਬੀਜ ਨਹੀਂ ਮਿਲਿਆ ਪਿਛਲੇ ਕਿਹੜਾ ਹਾਈਬ੍ਰਿਡ ਆ, ਅਸੀਂ ਹੋਰ ਦੁਕਾਨ ਤੋਂ ਲੈ ਗਏ, ਉਹਨਾਂ ਨੇ ਸਾਨੂੰ ਯੂਪੀ ਵਾਲਾ ਬੀਜ ਦਿੱਤਾ ਜੀ ਹਾਈਬ੍ਰਿਡ, ਤੇ ਉਹ ਬਸ ਵਿੱਚ ਝੰਡੇ ਪੱਤੇ ਜਿਹੇ ਵਾਲਾ ਕਬੂਜੇ ਨਹੀਂ ਹੁੰਦੇ ਆਮ, ਉਹ ਕੱਢੀ ਗਿਆ ਜਿਹਦੇ ਟਿੱਡਾ ਬੌਣਾ ਰੋ ਕਹਿੰਦੇ ਆਪਾਂ, ਉਹ ਬਹੁਤ ਆਇਆ ਉਹ 'ਚ ਜੀ।
ਹਾਂਜੀ। ਅੱਛਾ, ਹਾਂਜੀ ਹਾਂਜੀ।
ਅਸੀਂ ਦੋ ਕਿੱਲੇ ਲਾਇਆ ਸੀਗਾ ਹਾਈਬ੍ਰਿਡ, ਉਹਨੇ ਸਾਨੂੰ ਪਟਾਤਾ ਜੀ। ਇਹਨਾਂ ਤੋਂ ਬੀਜ ਅਸੀਂ ਕਿੰਨੇ ਸਾਲ ਹੋ ਗਏ ਲੈ ਕੇ ਤੁਹਾਨੂੰ ਸਹੀ ਬੀਜ ਦਿੰਦੇ ਆ, ਸਹੀ ਬੰਦੇ ਆ ਜੀ, ਕੋਈ ਹੇਰਾ ਫੇਰੀ ਅੱਗੇ ਆਪਦੇ ਕਰਮਾਂ 'ਚ ਆਪਾਂ ਖੇਤ ਕੰਮ ਹੀ ਨਾ ਕਰਾਂਗੇ ਬਾਈ ਜੀ, ਉਹ ਤਾਂ ਫਿਰ ਇਹਨਾਂ ਦਾ ਕਸੂਰ ਨਹੀਂਗਾ ਜੀ।
ਦੇਖੋ ਵੀਰ, ਮੇਰਾ ਕੰਮ ਹੁੰਦਾ ਤੁਹਾਨੂੰ ਪਤਾ ਹੀ ਪ੍ਰਮੋਸ਼ਨਾਂ ਕਰਨਾ, ਆਪਾਂ ਕਿਸਾਨਾਂ ਬਾਰੇ ਪ੍ਰਮੋਸ਼ਨਾਂ ਕਰਦੇ ਰਹਿੰਦੇ। ਵੀਰ ਮੇਰਿਓ, ਵੀ ਲੈਣਾ ਨਾ ਲੈਣਾ ਉਹ ਆਪਣੀ ਮਰਜ਼ੀ ਹੁੰਦੀ ਆ। ਤੁਸੀਂ ਦੁਕਾਨ ਦੇ ਉੱਤੇ ਆ ਕੇ ਵਿਜ਼ਿਟ ਕਰੋ, ਇੱਥੇ ਆ ਕੇ ਇਹਨਾਂ ਨਾਲ ਗੱਲਬਾਤ ਕਰੋ, ਆਪਦੇ ਯਕੀਨ ਭਰੋਸੇ ਦੇ ਉੱਤੇ ਲਓ। ਸਭ ਤੋਂ ਵੱਡਾ ਦੇਖੋ, ਆਪਾਂ ਇਹ ਕਹਿੰਦੇ ਛੇ ਮਹੀਨਿਆਂ ਦੀ ਖੇਤੀ ਹੁੰਦੀ ਆ। ਇਹਨਾਂ ਕੋਲੇ ਆ ਕੇ ਦੋ ਸੌ ਬਾਰਾਂ ਤਾਂ ਮੈਂ ਬੀਜੀ ਆ, ਮੈਨੂੰ ਪਤਾ ਵੀ ਨਿਕਲਦੀ ਆ, ਪਰ ਸੁਪਰ ਦੋ ਸੌ ਬਾਰਾਂ ਵੀ ਬੀਜੀ ਆ, ਪਰ ਆ ਜਿਹੜੀ ਆਪਾਂ ਤਿੰਨ ਸੌ ਇੱਕੀ ਆ, ਇਹ ਐਤਕੀ ਆਪਾਂ ਬੀਜਾਂਗੇ ਜ਼ਰੂਰ। ਅੱਜ ਮੈਂ ਬੀਜ ਵੀ ਲੈ ਕੇ ਜਾਊਂ, ਬੀਜਾਂਗੇ ਜ਼ਰੂਰ ਆਪਾਂ। ਤੇ ਬਾਈ ਜੀ ਗਿੱਦੜਬਾਹੇ ਬਾਈਆਂ ਦਾ ਨੰਬਰ ਉੱਤੇ ਪਾ ਦਾਂਗੇ ਅਸੀਂ, ਤੇ ਤੁਸੀਂ ਜ਼ਰੂਰ ਗੱਲ ਕਰਿਓ। ਪੰਜਾਬ ਵਾਲੇ ਮਸ਼ਹੂਰ ਆ, ਪੰਜਾਬ ਸੀਡ ਵਾਲੇ ਪੂਰੇ ਮਸ਼ਹੂਰ ਆ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।